ਇਹਦੀਆਂ ਜ਼ਰੂਰਤਾਂ ਬਹੁਤ ਵੱਡੀਆਂ ਸੀਗੀਆਂ, ਭਾਵੇਂ ਰੋਟੀ ਚੰਗੀ ਖਾਂਦਾ ਸੀ। ਗਰੀਬੀ ਕਲਾਕਾਰ ਦਾ ਗਹਿਣਾ ਹੈ ਵੀ ਮੈਂ ਅਮੀਰ ਹੋਣਾ ਹੈ। ਇਹ ਕਹਿੰਦਾ ਹੁੰਦਾ ਸੀ ਮੈਂ ਦੁਨੀਆ, ਪੰਜਾਬ, ਹਿੰਦੁਸਤਾਨ ਦੇ ਹਰ ਸ਼ਹਿਰ 'ਚ ਮੇਰੀ ਕੋਠੀ ਹੋਣੀ ਚਾਹੀਦੀ ਹੈ।
Diljit ਕਹਿੰਦਾ ਹੁੰਦਾ।
ਹਾਂ, ਇਹ 'ਚ ਇੰਨੀ ਅੱਗ ਸੀ, ਮੈਂ ਕਿਵੇਂ ਕਾਮਯਾਬ ਹੋਵਾਂ, ਮੈਂ ਕਿਵੇਂ ਹਿੱਟ ਹੋਵਾਂ।
ਤੁਹਾਨੂੰ ਕਿਹੜੀ ਚੀਜ਼ਾਂ ਨੇ ਪ੍ਰਭਾਵਿਤ ਕੀਤਾ Diljit ਦੀਆਂ? ਕਿਉਂਕਿ ਜੇ ਮੈਂ ਥੋੜ੍ਹਾ ਜਿਹਾ ਇਹ ਵੀ ਜ਼ਿਕਰ ਕਰਦਾ, ਰਵਿੰਦਰ ਗਰੇਵਾਲ, ਇੰਦਰਜੀਤ ਨਿੱਕੂ ਦਾ ਤਾਂ ਤੁਸੀਂ ਨਾਮ ਲਿਆ, ਸਤਿੰਦਰ ਸਰਤਾਜ ਤੋਂ ਲੈ ਕੇ ਗਿੱਪੀ ਗਰੇਵਾਲ, ਕੰਵਰ ਗਰੇਵਾਲ, ਤਾਂ ਮੈਨੂੰ ਲੱਗਦਾ ਰਾਜ ਬਰਾੜ, ਬਿੰਦਰਖੀਆ ਸਾਹਿਬ, ਮੈਂ ਹੋਰ ਮੇਰੇ ਕੋਲ ਰਹਿ ਵੀ ਕੁਲਵਿੰਦਰ ਢਿੱਲੋਂ, ਅੰਗਰੇਜ਼ ਅਲੀ, ਮਤਲਬ ਨਾਮ ਇੰਨੇ ਨੇ ਕਿ ਕਮਾਲ ਦੀ ਗੱਲ ਹੈ ਕਿ ਇਹ ਤੁਹਾਡੇ ਹਿੱਸੇ ਆਇਆ ਇੰਨਾ ਟੈਲੈਂਟ ਪਛਾਣਨ ਦੀ।
ਹਾਂ ਹਾਂਜੀ, ਕੁਲਵਿੰਦਰ ਢਿੱਲੋਂ, ਅੰਗਰੇਜ਼ ਅਲੀ। ਹਾਂਜੀ ਹਾਂਜੀ
ਮੈਨੂੰ ਲੱਗਦਾ ਕਿ ਕਹਿੰਦੇ ਦੁਨੀਆ 'ਚ ਸਭ ਤੋਂ ਔਖਾ ਕੰਮ ਕੀ ਆ? ਉਹ ਕਹਿੰਦੇ ਜੀ ਸਭ ਤੋਂ ਔਖਾ ਦੁਨੀਆ 'ਚ ਕੰਮ ਕੀ ਆ ਤੇ ਸਭ ਤੋਂ ਵੱਡੀ ਪ੍ਰਾਪਤੀ ਇਹ ਹੈ ਕਿ ਤੁਸੀਂ ਜਿਹਨੂੰ ਕੰਮ, ਜਿਨ੍ਹਾਂ ਦਾ ਨੌਲੇਜ ਆ, ਉਹਨਾਂ ਤੋਂ ਕੰਮ ਲੈਣਾ ਕਿਵੇਂ ਆ।
ਹਾਂਜੀ,
ਤੇ ਇਹ ਤੁਹਾਡੇ ਲਈ ਹਾਂ ਗੁਣ ਕੀ ਨੇ?
ਕੰਮ ਕਿਵੇਂ, ਇਹ 'ਚ ਕੀ ਗੁਣ ਨੇ, ਇਹਦੇ ਗੁਣਾਂ ਨੂੰ ਕਿਵੇਂ ਵਰਤੀਏ।
ਤੁਸੀਂ ਪਹਿਲਾਂ ਜਦੋਂ ਸਭ ਤੋਂ ਪਹਿਲਾਂ ਕਿਵੇਂ ਇੰਟਰੈਕਸ਼ਨ ਸੀਗੀ? ਤੁਸੀਂ ਗਾਇਕੀ ਤਾਂ ਸੁਣ ਲਈ, ਉਹ ਤਾਂ ਤੁਸੀਂ ਮਾਸਟਰੀ ਸੀਗੀ, ਤੁਸੀਂ ਸੁਣ ਕੇ ਪਛਾਣ ਜਾਂਦੇ ਸੀਗੇ, ਪਰ ਹੋਰ ਐਸੀ ਕਿਹੜੀ ਗੱਲ ਨੇ ਤੁਹਾਨੂੰ ਪ੍ਰਭਾਵਿਤ ਕੀਤਾ?
ਹਾਂਜੀ ਹਾਂਜੀ, ਇੱਕ ਤਾਂ ਜਦੋਂ ਇਹ ਆਇਆ, ਇਹਦੇ ਕੋਲ ਕੋਈ ਗੀਤ ਨਹੀਂ ਸੀ,
ਹੂੰ। ਅੱਛਾ, ਨਹੀਂ ਤਾਂ ਆਮ ਗੀਤ ਲੈ ਕੇ ਆਉਂਦੇ ਆ।
ਗੀਤ ਲੈ ਕੇ ਆਉਂਦੇ ਨੇ ਸੀ, ਗੀਤ ਸੁਣਾਉਂਦੇ ਨੇ ਆਪਦਾ।
ਅੱਛਾ।
ਤੇ ਉਸ ਟਾਈਮ ਦੇ ਉੱਤੇ ਮੈਂ ਇਹਨੂੰ ਕਿਹਾ ਤੂੰ ਆਉਣਾ ਸ਼ੁਰੂ ਕਰ। ਇਹਨੂੰ 6 ਮਹੀਨੇ ਟ੍ਰੇਨਿੰਗ 'ਤੇ ਰੱਖਿਆ ਵੀ ਰੋਜ਼ ਆਉਣਾ ਰੋਜ਼ ਜਾਣਾ।
ਹੂੰ। ਪ੍ਰੈਕਟਿਸ।
ਹਾਂਜੀ, ਤੇ ਸਾਡੀ ਕਲਾਸ ਲੱਗਦੀ ਸੀ ਰੋਜ਼, ਤਬਲੇ ਵਾਲਾ ਬਾਜੇ ਵਾਲਾ ਸਾਡੇ ਕੋਲ ਹੁੰਦਾ ਸੀਗਾ।
ਹੂੰ
ਇੱਕ ਬਲਬੀਰ ਬੋਪਾ ਰਾਏ ਗੀਤਕਾਰ ਆ ਜਿਹੜਾ, ਉਹ ਮੇਰੇ ਕੋਲ ਪੱਕੇ ਤੌਰ 'ਤੇ ਉੱਤੇ ਸੀ।
ਹੂੰ ਹੂੰ
ਫਿਰ ਮੈਂ ਉਹਨਾਂ ਨਾਲ ਗੱਲ ਕੀਤੀ ਵੀ ਮੈਂ ਤੇਰੇ ਗੀਤ ਇਹਦੀ ਆਵਾਜ਼ 'ਚ ਰਿਕਾਰਡ ਕਰ ਦੇਣੇ ਆ, ਜੇ ਤੂੰ ਗੀਤਾਂ ਦੀ ਪੇਮੈਂਟ ਲੈਣੀ ਆ, ਇੱਕ ਤਾਂ ਇਹ ਆਪਸ਼ਨ ਆ ਪੇਮੈਂਟ ਲੈ ਲਾ, ਇੱਕ ਜੇ ਕਹੇਗਾ ਗੀਤ ਮੈਂ ਫ੍ਰੀ ਰਿਕਾਰਡ ਕਰੂੰਗਾ ਫਿਰ ਤੇਰੀ ਟੇਪ ਕਰ ਦੂੰਗਾ।
ਹੂੰ ਹੂੰ। ਅੱਛਾ, ਤੁਸੀਂ ਆਪਸ਼ਨ ਦੇਤੀ।
ਆਹ ਆਪਸ਼ਨ ਦੇਤੀ। ਉਹ ਕਹਿੰਦਾ ਜੀ ਮੇਰੀ ਟੇਪ ਕਰ ਦਿਓ।
ਹੂੰ ਹੂੰ
ਫਿਰ ਉਹਦੇ ਮੈਂ ਗੀਤ ਇਹਦੀ ਆਵਾਜ਼ 'ਚ ਰਿਕਾਰਡ ਕੀਤੇ।
ਹੂੰ
ਫਿਰ ਬਾਅਦ ਦੇ ਵਿੱਚ ਉਹਦੀ ਟੇਪ ਕੀਤੀ ਦੇ ਦੇ ਗੇੜਾ, ਜਿਹੜਾ ਗਾਣਾ ਦੇ ਦੇ ਗੇੜਾ ਬਹੁਤ ਜ਼ਿਆਦਾ ਹਿੱਟ ਹੋਇਆ ਸੀ।
ਹੂੰ ਹੂੰ। ਕਮਾਲ ਦਾ। ਹਾਂ, ਬਲਵੀਰ ਬੋਪਾਰਾਏ ਦਾ ਨਾਮ ਰਹਿ ਗਿਆ ਸੀ, ਉਹ ਵੀ ਇੱਕ ਹੈ।
ਹਾਂਜੀ, ਉਹਨੂੰ ਉਹਦੇ ਹਰਜਾਨੇ 'ਚ ਉਹ ਦਿੱਤਾ।
ਹਾਂ ਹਾਂ।
ਠੀਕ ਹੈ ਜੀ, ਉਹ ਵੀ ਬਹੁਤ ਸਟਾਰ ਬਣ ਗਿਆ, ਹਿੱਟ ਹੋ ਗਿਆ, ਮੌਜਾਂ ਕਰਦਾ ਆ, ਕੈਨੇਡਾ ਰਹਿੰਦਾ।
ਹੂੰ ਹੂੰ ਹੂੰ।
ਅਤੇ ਸੋ ਸਬੱਬ ਬਣਦਾ ਰਹਿੰਦਾ। ਅਤੇ ਜਦੋਂ ਸਬੱਬ ਬਣਿਆ 6 ਮਹੀਨੇ ਦਾ, ਜਦੋਂ ਇਹਨੂੰ ਟ੍ਰੇਨਿੰਗ 'ਤੇ ਰੱਖਿਆ, ਉਦੋਂ ਇਹਦੀਆਂ ਮੈਂ ਹਰਕਤਾਂ ਨੋਟ ਕੀਤੀਆਂ।
ਉਦੋਂ ਤੁਸੀਂ ਨੋਟ ਕੀਤੀਆਂ ਇਹ ਚੀਜ਼ਾਂ? ਅੱਛਾ।
ਇੱਕ ਤਾਂ ਇਹ ਆਗਿਆਕਾਰੀ ਬਹੁਤ ਸੀਗਾ। ਅੱਜ ਤੱਕ ਤੁਸੀਂ ਉਹ ਕਿੰਨੀਆਂ ਇੰਟਰਵਿਊ ਕਰਦਾ, ਕਦੇ ਉਹਨੇ ਕਿਹਾ ਮੇਰਾ ਫਲਾਨਾ ਗੁਰੂ ਆ, ਢਿਮਕਾ ਗੁਰੂ ਆ, ਜਾਂ ਮੈਂ ਉਹਦਾ ਨਾਂ ਲੈਂਦਾ?
ਨਹੀਂ।
ਨਹੀਂ। ਮੈਂ ਜੋ ਮਹਿਸੂਸ ਕੀਤਾ, ਇਹਦਾ ਜਿਹੜਾ ਗੁਰੂ ਹੈ, ਸਭ ਤੋਂ ਪਹਿਲਾਂ ਗੁਰੂ ਇਹਦੀ ਮਾਂ ਆ, ਜਿਹਨੇ ਇਹਨੂੰ ਆਗਿਆਕਾਰੀ ਬਣਾਇਆ, ਨਿਮਰਤਾ ਦਿੱਤੀ ਅਤੇ ਮਿਠਾਸ ਦਿੱਤੀ।
ਹੂੰ
ਠੀਕ ਹੈ ਜੀ, ਮਤਲਬ ਮਾਂ ਪਿਓ ਇਹਦੇ ਗੁਰੂ ਨੇ।
ਹੂੰ
ਦੂਸਰਾ ਗੁਰੂ ਜਿਹੜਾ ਆ, ਜਦੋਂ ਇਹ ਮੇਰੇ ਕੋਲ ਆਇਆ, ਦੋ ਚੀਜ਼ਾਂ ਮਿਊਜ਼ਿਕ ਲਾਈਨ ਦੀਆਂ ਲੈ ਕੇ ਆਇਆ ਸੀਗਾ। ਇਹ ਤਾਂ ਹੋ ਗਿਆ ਜਿਹੜੀ ਮਾਤਾ ਨੇ ਦਿੱਤੀ ਆ ਸਮਾਜਿਕ ਲਾਈਨ ਦੀਆਂ, ਸਮਾਜ 'ਚ ਕਿਵੇਂ ਵਿਚਰਨਾ, ਕਿਵੇਂ ਰਹਿਣਾ ਆ।
ਹੂੰ ਹੂੰ।
ਬੱਚੇ ਦਾ ਆਗਿਆਕਾਰੀ ਹੋਣਾ ਇੱਕ ਬਹੁਤ ਵੱਡਾ ਗੁਣ ਆ।
ਵੱਡਾ ਗੁਣ। ਹੂੰ
ਹਾਂ, ਕਹਿੰਦੇ ਵੱਡੇ ਘਰਾਂ ਦੇ ਜਿਹੜੇ ਕਾਕੇ ਨੇ ਨਾ, ਉਹ ਕਹਿਣੇ 'ਚ ਨਹੀਂ ਹੁੰਦੇ ਹੈਗੇ।
ਇੱਕ ਜਿਹੜਾ ਮੈਂ ਸ਼ਬਦ ਤਾਂ ਨਹੀਂ ਵਰਤਣਾ ਚਾਹੁੰਦਾ ਸੀਗਾ, ਇਹਦੀਆਂ ਜ਼ਰੂਰਤਾਂ ਬਹੁਤ ਵੱਡੀਆਂ ਸੀਗੀਆਂ, ਭਾਵੇਂ ਰੋਟੀ ਚੰਗੀ ਖਾਂਦਾ ਸੀ। ਗਰੀਬੀ ਕਲਾਕਾਰ ਦਾ ਗਹਿਣਾ ਆ,
ਗਰੀਬੀ ਕਲਾਕਾਰ ਦਾ ਗਹਿਣਾ ਹੈ, ਬਹੁਤ ਖੂਬਸੂਰਤ ਗੱਲ ਕਹੀ।
ਗਹਿਣਾ ਆ। ਇਹ ਵੀ ਨਾਲ ਲੈ ਕੇ ਆਇਆ ਹੈ ਵੀ ਮੈਂ ਅਮੀਰ ਹੋਣਾ ਆ।
ਅੱਛਾ,
ਇਹ ਕਹਿੰਦਾ ਹੁੰਦਾ ਸੀ ਮੈਂ ਦੁਨੀਆ, ਪੰਜਾਬ, ਹਿੰਦੁਸਤਾਨ ਦੇ ਹਰ ਸ਼ਹਿਰ 'ਚ ਮੇਰੀ ਕੋਠੀ ਹੋਣੀ ਚਾਹੀਦੀ ਆ।
Diljit ਕਹਿੰਦਾ ਹੁੰਦਾ ਸੀ, ਤੁਹਾਡੇ ਨਾਲ ਵੀ ਗੱਲਾਂ ਹੁੰਦੀਆਂ ਸੀ ਇਹ?
ਹਾਂ, ਇਹ 'ਚ ਇੰਨੀ ਅੱਗ ਸੀ, ਮੈਂ ਕਿਵੇਂ ਕਾਮਯਾਬ ਹੋਵਾਂ, ਮੈਂ ਕਿਵੇਂ ਹਿੱਟ ਹੋਵਾਂ।
ਹੂੰ
ਤੇ ਭੰਗੜਾ ਵਗੈਰਾ ਸਿੱਖਿਆ ਹੋਇਆ ਸੀ, 5 ਫੁੱਟ ਦੀ ਜਗ੍ਹਾ ਚਾਹੀਦੀ ਜਦੇ ਭੰਗੜਾ ਪਾ ਕੇ ਦਿਖਾਉਂਦਾ ਸੀਗਾ, ਕੋਈ ਚੱਕ ਤੱਕ ਨਹੀਂ ਸੀ,
ਹੂੰ ਹੂੰ
ਕਿਸੇ ਕਿਸਮ ਦਾ ਕੋਈ ਵੀ ਡਰ ਨਹੀਂ ਸੀ। ਮੇਰੇ ਕੋਲ ਆ ਕੇ ਮੈਨੂੰ ਇਹ ਫਿੱਟ ਬੜਾ ਲੱਗਿਆ ਤੇ ਮੈਂ ਆਪਣੇ ਆਪ ਨਾਲ ਅਟੈਚ ਕਰ ਲਿਆ। ਮੇਰੇ ਨੱਕ ਦੀ ਸੇਧ ਮੱਥੇ ਨਾਲ ਅਟੈਚ ਹੋ ਗਿਆ ਸੀ ਇਹ।
ਹੂੰ।
ਮੇਰੀ ਟੀਮ 'ਚੋਂ ਕੋਈ ਬੰਦਾ ਚਲੇ ਜਾਵੇ ਜਾਂ ਕੋਈ ਆ ਜਾਵੇ, ਇਹਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਸੀ, ਇਹ ਸਿਰਫ ਰਜਿੰਦਰ ਸਿੰਘ ਨਾਲ ਅਟੈਚ ਸੀ।
ਅੱਛਾ।
ਮੈਂ ਕਹਿਤਾ ਫਲਾਣੇ ਮਿਊਜ਼ਿਕ 'ਚ ਗਾਉਣਾ ਹੈ, ਇਹਨੇ ਉਹ 'ਚ ਗਾਤਾ। ਉਹਨੂੰ ਛੱਡ ਦੇਣਾ, ਅਗਲੀ ਵਾਰੀ ਚੇਂਜ ਦੇਣੀ ਹੈ, ਦੂਜੇ 'ਚ ਗਾਉਣਾ, ਇਹਨੇ ਦੂਜੇ 'ਚ ਗਾਤਾ।
ਹੂੰ। ਕਦੇ ਨਹੀਂ ਪੁੱਛਣਾ ਕਿ ਇਦਾਂ ਕਰਾ ਦਿਓ ਜੀ, ਵੀਡੀਓ ਐ ਕਰਾ ਦਿਓ, ਮਾਡਲ ਫਲਾਣੀ ਲੈ ਲਓ, ਕੁਛ ਨਹੀਂ ਲੈਣਾ ਦੇਣਾ।
ਨਾ ਵੀ ਇਹ 'ਚ ਦੁਬਾਰਾ ਕਰਨਾ ਹੈ, ਨਾ ਨਾ, ਇਹਦੀ ਕੋਈ ਸ਼ਰਤ ਨਹੀਂ ਸੀ, ਨਾ ਨਾ। ਦੇਖੋ, ਪੁੱਛੇ ਤਾਂ ਜੇ ਮੈਂ ਕੋਈ ਕਮੀ ਰੱਖੀ ਹੋਵੇ।
ਹੂੰ
ਜਦੋਂ ਮੈਂ ਇਹਦੀ ਕੰਡੀਸ਼ਨ ਦੇਖੀ, ਮੁੰਡਾ ਗੁਣਕਾਰੀ ਆ।
ਹੂੰ।
ਦੂਸਰਾ ਗੁਰੂ ਮੈਂ ਦੱਸਿਆ ਇਹਦਾ ਮਾਮਾ ਸੀ, ਉਹਦੇ ਕੋਲੋਂ, ਹਾਂ ਸੋਢੀ ਸਾਹਿਬ, ਉਹਦੇ ਕੋਲ ਇਹ ਤਬਲਾ ਵਜਾਉਣ ਲੱਗ ਪਿਆ ਸੀਗਾ।
ਅੱਛਾ ਜੀ, ਸੋਢੀ ਸਾਹਿਬ। ਹੂੰ
ਤਬਲਾ ਵਜਾਉਣ ਨਾਲ ਇਹਦੀ ਬੋਡੀ 'ਚ ਰਿਦਮ ਆ ਗਈ ਸੀ, ਜਿਹੜੀ ਕਲਾਕਾਰ ਵਾਸਤੇ ਬਹੁਤ ਜ਼ਰੂਰੀ ਆ।
ਹੂੰ। ਬਹੁਤ ਇੰਪੋਰਟੈਂਟ ਆ। ਹੂੰ ਹੂੰ ਹੂੰ
ਉਹ ਨਾਲ ਸ਼ਬਦਾਂ ਦਾ ਕੋਰਸ ਗਾਉਂਦਾ ਸੀ, ਗਲੇ 'ਚ ਸੁਰ ਵੀ ਆ ਗਏ ਸੀ। ਉਸ ਤੋਂ ਬਾਅਦ ਕਮਰਸ਼ੀਅਲ ਮੇਰੇ ਕੋਲ ਆ ਗਿਆ ਹੈ, ਮੈਂ ਸੰਭਾਲ ਲਿਆ। ਮੈਂ ਦੇਖਿਆ ਮੁੰਡਾ ਗੁਣਕਾਰੀ ਹੈ, ਮੈਂ ਆਪਣੀ ਫਿਰ ਜੀ ਜਾਨ ਲਾਤੀ।
ਹੂੰ
ਟ੍ਰੇਡ ਦੇ ਵਿੱਚ ਮੈਂ ਦਾਅਵਾ ਕਰਦਾ ਅੱਜ ਵੀ, Diljit ਨੂੰ ਜਿਹੜਾ ਪਲੇਟਫਾਰਮ ਪ੍ਰਾਪਤ ਹੋਇਆ ਉਹ ਅੱਜ ਤੱਕ ਨਵੇਂ ਕਿਸੇ ਵੀ ਮੁੰਡੇ ਨੂੰ ਪ੍ਰਾਪਤ ਨਹੀਂ ਹੋਇਆ।
ਹੂੰ ਹੂੰ।
ਔਰ Diljit ਜਿੱਥੇ ਪਹੁੰਚਿਆ ਹੋਇਆ ਐਵੇਂ ਨਹੀਂ ਪਹੁੰਚਿਆ, ਇਹ ਆਪਣੇ ਗੁਣਾਂ ਕਰਕੇ ਪਹੁੰਚਿਆ, ਇਹ ਆਪਣੀ ਮਿਹਨਤ ਕਰਕੇ ਪਹੁੰਚਿਆ। ਜਦੋਂ ਮੈਂ ਇਹਦੇ ਗੁਣ ਚੈੱਕ ਕੀਤੇ ਤਾਂ ਮੈਂ ਮਜਬੂਰ ਹੋ ਗਿਆ ਇਹਦੇ ਇਨਵੈਸਟਮੈਂਟ ਕਰਨ ਨੂੰ।